ਸਿੰਘਾਂ ਕਿਹਾ, ਮਹਾਰਾਜ, ਹਾਥੀ ਤਾਂ ਚੜ੍ਹਿਆ ਆ ਰਿਹਾ, ਹੁਣ ਕੌਣ ਲੜੇਗਾ ਹਾਥੀ ਨਾਲ? ਫਿਰ ਮਹਾਰਾਜ ਨੇ ਕਿਹਾ, ਭਾਈ ਬਚਿੱਤਰ ਸਿੰਘ ਸ਼ੇਰ ਲੜੇਗਾ ਸਾਡਾ। ਇਹ ਗੁਰੂ ਸਾਹਿਬ ਨੇ ਫਿਰ ਥਾਪੜਾ ਦਿੱਤਾ ਤੇ ਸਾਡਾ ਇਤਿਹਾਸ ਕਹਿੰਦਾ, ਜਦੋਂ ਮਹਾਰਾਜ ਥਾਪੜਾ ਦਿੱਤਾ, ਨਾਲ ਨਾਗਣੀ ਬਰਛਾ ਦੇਣ ਲੱਗੇ ਤੇ ਭਾਈ ਬਚਿੱਤਰ ਸਿੰਘ ਸਾਹਿਬ ਨੇ ਕਿਹਾ, ਮਹਾਰਾਜ, ਇਹਦੀ ਕੀ ਲੋੜ ਹੈ? ਥਾਪੜਾ ਦਿੱਤਾ ਜਦੋਂ ਐਡੀ ਤਾਕਤ ਮਹਿਸੂਸ ਹੋਈ, ਕਹਿੰਦਾ, ਮਹਾਰਾਜ, ਮੈਂ ਤਾਂ ਇੰਦਰ ਦਾ ਐਰਾਵਤ ਹਾਥੀ ਪਛਾੜ ਦਿਆਂ, ਇਹ ਤਾਂ ਕੱਖ ਵੀ ਨਹੀਂ, ਤੁਸੀਂ ਐਡੀ ਬਖਸ਼ਿਸ਼ ਕਰ ਦਿੱਤੀ ਹੈ ਮੇਰੇ ਤੇ। ਮਹਾਰਾਜ ਕਹਿੰਦੇ, ਨਹੀਂ, ਬਰਛਾ ਲੈ ਕੇ ਜਾ। ਫਿਰ ਸਤਿਗੁਰੂ ਜੀ ਨੇ ਆਖਿਆ ਵੀ ਇਹ ਨਾ ਸੋਚੀਂ ਕਿ 12 ਫੌਲਾਦ ਦੇ ਚੌੜੇ ਤਵੇ ਬੱਝੇ ਹੋਏ ਆ, ਬਸ ਪ੍ਰਯਾਸ ਕਰੀਂ, ਗੁਰੂ ਨਾਨਕ ਸਾਹਿਬ ਰਹਿਮਤ ਕਰਨਗੇ। ਜਦੋਂ ਬਰਛੇ ਦਾ ਵਾਰ ਕਰੇਗਾ, ਸਿੱਧਾ ਮੱਥੇ 'ਚ ਮਾਰੀਂ ਤੇ ਗੁਰੂ ਨਾਨਕ ਸਾਹਿਬ ਦਾ ਨਾਂ ਲੈ ਕੇ ਮਾਰੀਂ। ਇਤਿਹਾਸ ਵਿੱਚ ਲਿਖਿਆ, ਮਹਾਰਾਜ ਆਖਿਆ, ਜਦੋਂ ਬਰਛੇ ਦਾ ਵਾਰ ਕਰੇਗਾ, ਗੁਰੂ ਨਾਨਕ ਸਾਹਿਬ ਦਾ ਨਾਂ ਲਈਂ ਉਦੋਂ। ਤੇ ਫਿਰ ਕਿਵੇਂ ਭਾਈ ਬਚਿੱਤਰ ਸਿੰਘ ਸਾਹਿਬ ਨੂੰ ਬਖਸ਼ਿਸ਼ ਹੋਈ ਮਹਾਰਾਜ ਦੀ। ਕਹਿੰਦੇ ਆ ਕਿ ਜਿਹੜਾ ਲੋਹਗੜ੍ਹ ਦਾ ਕਿਲ੍ਹਾ ਸੀ, ਉਹਦੇ ਅੰਦਰ ਭਾਈ ਬਚਿੱਤਰ ਸਿੰਘ ਸਾਹਿਬ ਜੀ ਘੋੜੇ ਤੇ ਸਵਾਰ ਖੜ੍ਹੇ। ਜਦੋਂ ਕੇਸਰੀ ਚੰਦ ਰਾਜਾ ਆਪਣੀ ਫੌਜ ਨੂੰ ਪਿੱਛੇ ਉਹ ਆਹਰਾਂ ਲਾਉਂਦੇ ਹੋਏ, ਬਰਛੇ ਦੀਆਂ ਚੋਭਾਂ ਲਾਉਂਦੇ ਹੋਏ, ਹਾਥੀ ਨੂੰ ਸ਼ਰਾਬ ਪਿਆਈ ਹੋਈ, ਕਿਵੇਂ ਅੱਗੇ ਲਾ ਕਰਕੇ ਲੈ ਕਰਕੇ ਆਏ। ਤੇ ਇਧਰੋਂ ਜਦੋਂ ਹਾਥੀ ਮਾਰ ਥੱਲੇ ਆ ਗਿਆ ਨਾ, ਭਾਈ ਬਚਿੱਤਰ ਸਿੰਘ ਸਾਹਿਬ ਨੇ ਕਿਹਾ ਵੀ ਸਿੰਘੋ, ਦਰਵਾਜ਼ਾ ਖੋਲ੍ਹੋ ਮੇਰੇ ਸਾਹਮਣੇ ਜਰਾ। ਜਦੋਂ ਲੋਹਗੜ੍ਹ ਦਾ ਦਰਵਾਜ਼ਾ ਖੁੱਲ੍ਹਿਆ, ਇਕੱਲਾ ਸਿੰਘ ਬਾਹਰ ਨਿਕਲਿਆ, ਵੇਖ ਕੇ ਪਹਾੜੀਏ ਹੱਸ ਪਏ ਵੀ ਅੱਜ ਡਰ ਗਏ ਲੱਗਦੇ ਆ, ਵੀ ਕੋਈ ਨਹੀਂ ਹੋਰ ਬਾਹਰ ਨਿਕਲਿਆ। ਭਾਈ ਬਚਿੱਤਰ ਸਿੰਘ ਸਾਹਿਬ ਨੇ ਕਿਹਾ ਵੀ ਗੋਲੀ ਨਾ ਚਲਾਇਓ ਕੋਈ ਹੁਣ ਮੋਰਚਿਆਂ 'ਚੋਂ, ਮੇਰਾ ਤੇ ਹਾਥੀ ਦਾ ਯੁੱਧ ਵੇਖਿਓ, ਅੱਜ ਤਮਾਸ਼ਾ ਵੇਖਿਓ ਤੁਸੀਂ। ਭਾਈ ਬਚਿੱਤਰ ਸਿੰਘ ਸਾਹਿਬ ਜੀ ਜਦੋਂ ਕਹਿੰਦੇ ਅੰਦਰੋਂ ਤੁਰੇ ਆ ਨਾ, ਘੋੜੇ ਦੀਆਂ ਵਾਗਾਂ ਛੇੜ ਕੇ, ਇੰਨਾ ਬੀਰ ਰਸ ਚੜ੍ਹ ਗਿਆ, ਕਵੀ ਰਾਜ ਉੱਥੇ ਉਹ ਲਿਖਦੇ ਆ ਵੀ ਨੇਤਰਾਂ ਵਿੱਚ ਲਹੂ ਉਤਰ ਆਇਆ ਸੀ ਬਚਿੱਤਰ ਸਿੰਘ ਸਾਹਿਬ ਦੇ। ਤੇ ਇੰਨਾ ਬੀਰ ਰਸ ਸੀ ਕਿ ਮੁਸ਼ਹਿਰਿਆਂ ਨੂੰ ਆਪੇ ਹੀ ਕੁੰਡ ਪੈ ਗਏ ਸੀ। ਜਦੋਂ ਸ਼ੇਰ ਦੀ ਛਟਾ ਉੱਠਦੀ ਹੈ ਨਾ, ਕਹਿੰਦੇ ਕੇਹਰੀ ਸ਼ੇਰ ਜਦੋਂ ਸ਼ਿਕਾਰ ਕਰਨ ਲੱਗਦਾ ਨਾ, ਉਹਦੀ ਗਰਦਨ ਤੋਂ ਲੈ ਕੇ ਪੂਛ ਤੱਕ ਵਾਲ ਖੜ੍ਹੇ ਹੋ ਜਾਂਦੇ ਆਪਣੇ ਆਪ ਹੀ ਸ਼ਿਕਾਰ ਵੱਲ ਵੇਖ ਕੇ। ਉਹਨੂੰ ਕਹਿੰਦੇ ਸ਼ੇਰ ਦੀ ਛਟਾ ਉੱਠਣੀ। ਤੇ ਜਿਹਦੇ ਸਿੰਘ ਦਾ ਬੀਰ ਰਸ ਨਾਲ ਫਿਰ ਦਾੜ੍ਹਾ ਖੜ੍ਹਾ ਹੋ ਜਾਂਦੇ ਨੇ ਕੇਸ, ਤੇ ਮੁਸ਼ਹਿਰਿਆਂ ਨੂੰ ਆਪੇ ਹੀ ਕੁੰਡ ਪੈ ਗਏ। ਭਾਈ ਬਚਿੱਤਰ ਸਿੰਘ ਸਾਹਿਬ ਨੇ ਵੇਖਿਆ ਵੀ ਹਾਥੀ ਮਾਰ ਥੱਲੇ ਆ ਗਿਆ, ਬਸ ਫਿਰ ਘੋੜੇ ਨੂੰ ਅੱਡੀ ਮਾਰੀ ਹੈ। ਦੱਸਣ ਲੱਗਿਆਂ ਸਮਾਂ ਲੱਗਦਾ, ਪਰ ਜਦੋਂ ਵਰਤਾਰਾ ਵਰਤਿਆ ਹੋਊਗਾ, ਉਦੋਂ ਤਾਂ ਛਿਨ 'ਚ ਹੀ ਵਰਤਿਆ। ਘੋੜਾ, ਹਾਥੀ ਦੀ ਸੁੰਨ ਵਿੱਚ ਸੈਫ ਬੱਝੀ ਹੋਈ ਸੀ, ਜਿਹੜਾ ਘੁਮਾ ਰਿਹਾ ਸੀ ਹਾਥੀ ਸ਼ਰਾਬ ਨਾਲ ਰੱਜਾ। ਭਾਈ ਬਚਿੱਤਰ ਸਿੰਘ ਸਾਹਿਬ ਨੇ ਇੰਨੀ ਫੁਰਤੀ ਨਾਲ ਘੋੜਾ ਕੁਦਾਇਆ, ਹਾਥੀ ਦੀ ਸੁੰਨ ਵਿੱਚ ਬੱਝੀ ਹੋਈ ਸੈਫ ਦਾ ਵਾਰ ਬਚਾ ਕੇ ਘੋੜਾ ਸੀਖ ਪੌੜ ਕਰ ਦਿੱਤਾ। ਜਦੋਂ ਘੋੜਾ ਸਿੱਧਾ ਖੜਾ ਹੋ ਜੇ ਨਾ, ਉਹਨੂੰ ਸੀਖ ਪੌੜ ਕਹਿੰਦੇ ਆ। ਜਿੱਦਾਂ ਆਪਾਂ ਨਹੀਂ ਖਲੋਂਦੇ ਬੰਦਿਆਂ ਵਾਂਗ, ਐਂ ਘੋੜੇ ਖਲੋ ਜਾਂਦੇ ਆ। ਜਿਨ੍ਹਾਂ ਨੂੰ ਸੀਖ ਪੌੜ ਹੋਣ ਦੀ ਆਦਤ ਹੁੰਦੀ ਨਾ ਘੋੜਿਆਂ ਨੂੰ, ਉਹਨਾਂ ਨੂੰ ਥੱਲੇ ਉਹ ਚੰਮ ਦੀ ਬੈਲਟ ਮਾਰੀ ਹੁੰਦੀ ਹੈ ਨਾਲ, ਵੀ ਸਵਾਰ ਨਾ ਸੁੱਟ ਦੇ ਕਿਤੇ। ਭਾਈ ਬਚਿੱਤਰ ਸਿੰਘ ਸਾਹਿਬ ਨੇ ਵਾਗਾਂ ਛੱਡ ਦਿੱਤੀਆਂ, ਫਿਰ ਸੀਖ ਪੌੜ ਕਰਤਾ। ਕਾਠੀ ਦਾ ਆਸਣ ਛੱਡ ਕੇ ਸੂਰਬੀਰ ਉਛਲਿਆ ਇੱਕ ਵਾਰੀ ਕਾਠੀ ਤੋਂ, ਤੇ ਦੋਵਾਂ ਹੱਥਾਂ ਨਾਲ ਨਾਗਣੀ ਬਰਛੇ ਦਾ ਵਾਰ ਗੁਰੂ ਨਾਨਕ ਸਾਹਿਬ ਦਾ ਨਾਂ ਲੈ ਕੇ ਮੱਥੇ 'ਚ ਮਾਰਿਆ। ਫਿਰ 12 ਫੌਲਾਦ ਦੇ ਚੌੜੇ ਤਵੇ ਪਾੜਦਾ ਨਾਗਣੀ ਬਰਛਾ ਅੰਦਰ ਧਸ ਗਿਆ ਮੱਥੇ ਵਿੱਚ। ਉਹ ਨਾਗਣੀ ਬਰਛਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਸੁਭਾਇਮਾਨ ਹੈ। ਦੋਵੇਂ ਬਾਹਾਂ ਨੂੰ ਫੈਲਾ ਕੇ ਕਰੋ ਤੇ ਏਡਾ ਲੰਮਾ ਫਲ ਵਾ ਉਹਦਾ। ਤੇ ਜਦੋਂ ਮਾਰਿਆ ਬਰਛਾ, ਨਾਲ ਹੀ ਮਧਾਣੀ ਵਾਂਗ ਰਿੜਕ ਦਿੱਤਾ। ਤੇ ਉੱਥੇ ਕਵੀਰਾਜ ਨੇ ਲਿਖਿਆ, ਜਿਵੇਂ ਜਿਵੇਂ ਬਰਛਾ ਘੋੜਾ ਥੱਲੇ ਨੂੰ ਆਇਆ, ਤਿਵੇਂ ਤਿਵੇਂ ਬਰਛਾ ਉਹਦੇ ਮੱਥੇ ਚੋਂ ਨਿਕਲਿਆ, ਐਨ ਖੂਨ ਦੀ ਧਾਰਾ ਉਹਦੇ ਮੱਥੇ ਚੋਂ ਵਹੀ, ਉਹਦਾ ਸਿਰ ਝੁਕ ਗਿਆ। ਪੀੜਾ ਬੜੀ ਸੀ, ਮੱਥੇ ਚੋਂ ਵੱਜਾ ਬਰਛਾ, ਸਹਾਰਿਆ ਨਾ ਗਿਆ ਤੇ ਹਾਥੀ ਨਾ ਆਪਣਾ ਸਿਰ ਝੁਕਾ ਕੇ ਤੜਫਣ ਲੱਗ ਪਿਆ। ਕਵੀਰਾਜ ਲਿਖਦੇ ਇਉਂ ਲੱਗ ਰਿਹਾ ਸੀ ਜਿਵੇਂ ਕੇਸਰੀ ਚੰਦ ਰਾਜੇ ਦਾ ਖੂਨੀ ਹਾਥੀ ਭਾਈ ਬਚਿੱਤਰ ਸਿੰਘ ਸਾਹਿਬ ਨੂੰ ਮੱਥਾ ਟੇਕ ਰਿਹਾ ਹੋਵੇ ਤੇ ਕਹਿ ਰਿਹਾ ਹੋਵੇ ਕਿ ਗੁਰੂ ਕਿਆ ਸਿੱਖਾ, ਮੈਥੋਂ ਭੁੱਲ ਹੋ ਗਈ, ਗਲਤੀ ਹੋ ਗਈ ਇੱਧਰ ਆ ਕੇ। ਐਂ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਫਿਰ ਬੁਲਾ ਕੇ ਵੀ ਆ ਭਾਈ ਬਚਿੱਤਰ ਸਿੰਘ, ਤੇਰੇ ਤੇ ਬਖਸ਼ਿਸ਼ ਕਰੀਏ। ਤੇ ਭਾਈ ਬਚਿੱਤਰ ਸਿੰਘ ਸਾਹਿਬ ਨੂੰ ਕਿਸੇ ਨੇ ਕਿਹਾ ਸੀ, ਡਰ ਨਹੀਂ ਲੱਗਦਾ? ਕਹਿੰਦਾ, ਡਰ? ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਮੈਨੂੰ ਅਮਰ ਕਰ ਦੇਣ ਲੱਗੇ। ਸਤਿਗੁਰੂ ਜੀ ਮੈਨੂੰ ਥਾਪੜਾ ਦਿੱਤਾ ਹੈ ਤੇ ਮੈਨੂੰ ਤਾਂ ਲੱਗ ਰਿਹਾ ਵੀ ਸਦਾ ਜਿੰਨਾ ਚਿਰ ਕਾਇਨਾਤ ਰਹੂਗੀ, ਮੇਰਾ ਨਾਮ ਪ੍ਰਸਿੱਧ ਰਹੂਗਾ। ਇਹ ਗੁਰੂ ਸਾਹਿਬ ਮੇਰੇ ਤੇ ਬਖਸ਼ਿਸ਼ ਕਰਨ ਲੱਗੇ।